ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ 'ਚ ਅੱਗ ਲੱਗਣ ਨਾਲ ਹੋਏ ਕਣਕ ਦੀ ਫਸਲ ਦੇ ਨੁਕਸਾਨ ਲਈ ਸਥਾਨਕ ਸਰਕਾਰਾਂ ਬਾਰੇ ਮੰਤਰੀ Navjot Singh Sidhu ਹੁਣ ਅੱਗੇ ਆਏ ਨੇ। ਉਹ ਪੀੜਤ ਕਿਸਾਨਾਂ ਨੂੰ ਸਰਕਾਰ ਦੇ ਬਰਾਬਰ ਆਪਣੀ ਜੇਬ 'ਚੋਂ ਮੁਆਵਜ਼ਾ ਦੇਣਗੇ। Ajnala 'ਚ ਪੀੜਤ ਕਿਸਾਨਾਂ ਨੂੰ ਮਿਲਣ ਮੌਕੇ ਸਿੱਧੂ ਨੇ ਇਹ ਐਲਾਨ ਕੀਤਾ ਹੈ।
ਹੁਣ ਅੱਠ ਹਜ਼ਾਰ ਪਰ ਕਿੱਲੇ ਦੇ ਹਿਸਾਬ ਦੇ ਨਾਲ ਕਰੀਬ ਚੌਵੀ ਲੱਖ ਰੁਪਈਆ ਬਣਦਾ, ਚੌਵੀ ਲੱਖ ਬਣਦਾ ਜੀ ਤਕਰੀਬਨ ਤਕਰੀਬਨ ਜਿੰਨਾ ਵੀ ਬਣੂਗਾ, ਮਤਲਬ ਉਹ ਉਹ ਤੁਸੀਂ ਦੇਖਿਓ ਜਦੋਂ ਉਹ ਮਾਰਕ ਕਰਨਗੇ, ਐਗਜ਼ੈਕਟ ਦੱਸ ਦੇਣਗੇ ਕਿੰਨਾ। ਹੁਣ ਭਾਈ ਅਸੀਂ ਤੇ ਇਹਨਾਂ ਦੇ ਦੁੱਖ 'ਚ ਸ਼ਰੀਕ ਹੋ ਸਕਦੇ ਆ ਨਾ, ਤੇ ਉਹਦੇ ਲਈ ਅਸੀਂ ਵੀ ਕੁਝ ਕਰਨਾ। ਚਲੋ ਮੈਂ ਇਹਨਾਂ ਨੂੰ ਇਹ ਕਹਿਤਾ ਕਿ ਜਿੰਨਾ ਡੀ ਸਾਹਿਬ ਸਰਕਾਰ ਦਊਗੀ ਉਹਨਾਂ ਮੈਂ ਆਪਦੀ ਕਮਾਈ ਚੋਂ, ਹੁਣ ਮੈਂ ਮਾੜਾ ਮੋਟਾ ਟੀਵੀ ਕਰਦਾ, ਜਦ ਤੱਕ ਕਰਦਾ ਉਦੋਂ ਤੱਕ ਤੇ ਮੈਂ ਇਹਨਾਂ ਦਾ ਭਲਾ ਕਰਦਾ। ਇਹ ਇਹ ਉਹ ਲੋਕ ਨੇ ਜਿਨ੍ਹਾਂ ਨੇ ਮੈਨੂੰ ਸੋਲਾਂ ਹਜ਼ਾਰ ਤੇ ਜਿਤਾਇਆ ਸੀ। ਜਦੋਂ ਸ਼ਹਿਰ ਪੰਜਾਹ ਹਜ਼ਾਰ ਤੇ ਹਰਾ ਗਿਆ ਸੀ ਮੈਨੂੰ, ਉਦੋਂ ਰਾਜਾ ਸਾਂਸੀ ਮੈਨੂੰ ਸਤਾਰਾਂ ਹਜ਼ਾਰ ਵੋਟਾਂ ਤੇ ਜਿੱਤਿਆ। ਮੈਂ ਉਹ ਭੁੱਲਿਆ ਥੋੜਾ ਨਾ।
ਦੱਸ ਦਈਏ ਕਿ ਹਲਕਾ ਰਾਜਾ ਸਾਂਸੀ ਦੇ ਅਧੀਨ ਆਉਂਦੇ ਚਾਰ ਪਿੰਡਾਂ 'ਚ ਬਿਜਲੀ ਵਿਭਾਗ ਦੀ ਅਣਗਹਿਲੀ ਕਾਰਨ ਕਿਸਾਨਾਂ ਦੀ ਫਸਲ ਸੜ ਕੇ ਸੁਆਹ ਹੋ ਗਈ ਸੀ। Ajnala ਤੋਂ ਵਰਿੰਦਰ ਸ਼ਰਮਾ, Jagbani ਟੀਵੀ।